ਜਿੰਦਾਬਾਦ।
GurpreetSekhon
ਜਿੰਦਾਬਾਦ। ਅਜੇ ਉਤਰਨਾ ਨਹੀਂ।
GurpreetSekhon.
ਉਹ ਕਰਤਾਰੀ ਚਾਬੀ ਤਾਂ ਫੜਾ ਦੇਣੀ ਸਾਨੂੰ।
ਵੀਰੇ ਪਿੱਛੇ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕਾਕੀ ਹੌਲਾ ਹੀ ਭਾਰ ਟਾਇਰ ਵੀਰੇ।
ਨਾ ਬਈ।
ਉਹ ਨਾ ਯਾਰ, ਟਾਇਰ ਪੈਂਦਾ ਅੱਗੇ ਭਾਰ ਉਹਨਾਂ ਲੱਗੂਗਾ।
Sekhon ਜਿੰਦਾਬਾਦ।
ਲਾਡੀ ਲਾਡੀ ਹਾਂ। ਉਹ ਵੀਰ ਗਾਂ ਗਾਂ।
ਤੋਰੀ ਜਾਓ ਯਾਰ, ਤੋਰੀ ਜਾਓ।
ਤੋਰੋ ਯਾਰ ਇਹਨੂੰ। ਜਿੰਦਾਬਾਦ, ਜਿੰਦਾਬਾਦ।
ਗੱਡੀ ਓਏ, ਆਗੇ ਗੱਡੀ ਖੜੀ ਓਏ।
ਵੀ ਧਾਰ ਰੱਖੀ। ਮੇਰਾ ਧਾਰ ਪਾਸੇ ਕਰਾਓ ਚੰਦੀ ਆ। ਜਿੰਦਾਬਾਦ, ਜਿੰਦਾਬਾਦ। ਤੁਹਾਨੂੰ ਵੀ ਬਾਈ ਬਹੁਤ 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 ਬਹੁਤ।
ਭਾਈ ਗੁਰਪ੍ਰੀਤ ਸਿੰਘ ਸੇਖੋਂ।
ਨਹੀਂ ਨਹੀਂ ਵੀਰੇ, ਭਾਰ ਜ਼ਿਆਦਾ ਵੇ ਤਾਂ ਹੀ ਦੋ ਖੜੇ।
ਤੁਹਾਨੂੰ ਵੀ ਬਹੁਤ ਬਹੁਤ। ਹਾਂ, ਵਧੀਆ ਵਧੀਆ ਵੀਰ, ਵਧੀਆ।
ਉਹ ਗੱਡੀ ਅਗਲੀ ਥੋੜੀ ਲਈ ਜਾਣ ਨਾ।
ਕਰਦਾ ਕਰਦਾ ਮੇਰੇ ਜਾਣਾ ਸੀ ਨਾ, ਮਾੜਾ ਬਾਈ ਨੂੰ ਕੱਢ ਦੇ ਬਾਹਰ, ਮੈਂ ਕਰਦਾ। ਬਈ ਬਈ ਮੇਰੀ ਗੱਲ ਸੁਣ, ਮੈਂ ਟੁੱਟ ਜਾਣਾ।
ਨਹੀਂ, ਟੁੱਟ ਜਾਣਾ ਭਾਰ ਜ਼ਿਆਦਾ ਮੇਰਾ ਵੀ। ਨਹੀਂ ਨਹੀਂ, ਸਾਡੀ ਮਜਬੂਰੀ ਆ ਯਾਰ, ਸਾਡੀ।
ਉਹ ਵੀਰ, ਉਹਨੂੰ ਕਿ ਗੱਡੀ ਤੋਰ ਮਾੜੇ, ਅਗਲੇ ਨੂੰ ਕਹੀਂ, ਉਹਨੇ ਕਿਹਾ ਗੱਡੀ ਤੋਰੋ ਯਾਰ।
ਉਹ ਪਹਿਲੇ ਨੰਬਰ ਵਾਲੇ ਨੂੰ ਕਹਿ, ਉਹਨੂੰ ਪਿੱਛੇ ਨੂੰ, ਪਿੱਛੇ ਨੂੰ ਵੀਰ ਨੂੰ ਕਹਿ। ਹਾਂ।
ਉਹਨੇ ਕਿਹਾ ਗੱਡੀ ਤੋਰ ਮਾੜੀ ਜੀ।
ਇਹਨਾਂ ਨੂੰ ਜਾਣ ਲੈਂਦੇ ਵੀਰ। ਹੈਲੋ, ਇਹਨਾਂ ਨੂੰ ਜਾਣ ਤੋਂ ਜਿਹੜੇ ਇੱਧਰੋਂ ਜਾਂਦੇ ਯਾਰ। ਆ ਰਹੀ ਮਗਰ।